ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੁਸੀਂ ਸਾਡੀ ਅੱਜ ਦੀ ਮੀਟਿੰਗ ਦੀ ਕਵਰੇਜ ਕਰਨ ਵਾਸਤੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਆ, ਇਹ ਪ੍ਰਧਾਨਗੀ ਮੰਡਲ ਦੇ ਵਿੱਚ ਸਰਦਾਰ ਰੁਲਦੂ ਸਿੰਘ ਜੀ ਮਾਨਸਾ, ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ ਤੇ ਮੈਂ ਬੂਟਾ ਸਿੰਘ ਜੀ ਸ਼ਾਦੀਪੁਰ। ਅੱਜ ਪ੍ਰਧਾਨਗੀ ਮੰਡਲ ਥੱਲੇ ਮੀਟਿੰਗ ਜਿਹੜੀ ਹੋ ਰਹੀ ਹੈ, ਇਹ ਪ੍ਰਧਾਨਗੀ ਮੰਡਲ ਹੈ। ਨਾਲ ਰਾਜੇਵਾਲ ਸਾਹਿਬ ਬੈਠੇ ਆ, ਉਗਰਾਹਾਂ ਸਾਹਿਬ ਬੈਠੇ ਆ, ਧਨੇਰ ਜੀ ਆ, ਇੱਧਰ ਬੈਠੇ ਨੇ ਲੱਖੋਵਾਲ ਸਾਹਿਬ, ਮਹਿਮਾ ਜੀ, ਅਰਮਿੰਦਰ ਜੀ ਤੇ ਸਾਰੇ ਹੀ ਸਤਿਕਾਰਯੋਗ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਨੇ। ਤੇ ਹੁਣ ਮੈਂ ਬੇਨਤੀ ਕਰਦਾ ਗਿੱਲ ਸਾਹਿਬ ਨੂੰ, ਇਹ ਅਗਲੀ ਕਾਰਵਾਈ ਜਿਹੜੀ ਸਾਡੀ ਅੱਜ ਦੀ ਹੈ ਮੀਟਿੰਗ ਦੀ, ਜੋ ਅਸੀਂ ਪਾਸ ਕੀਤੇ ਨੇ ਮਤੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਨੇ।
ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਪਹੁੰਚੇ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਨੂੰ ਜੀ ਆਇਆਂ ਕਹਿੰਦੇ ਹਾਂ। ਜਦੋਂ ਤੋਂ ਅਸੀਂ ਐਜੀਟੇਸ਼ਨਾਂ ਸ਼ੁਰੂ ਕੀਤੀਆਂ, ਤੁਸੀਂ ਸਾਡੇ ਨਾਲ ਨਾਲ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਉਂਦੇ ਹੋ ਪ੍ਰੈਸ ਵਾਲਾ। ਧੰਨਵਾਦ ਆ ਸਾਰਿਆਂ ਦਾ। ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਦੇ ਵਿੱਚ ਸ਼ਾਮਲ ਹੋਈਆਂ। ਅੱਜ ਦੀ ਮੀਟਿੰਗ ਦੇ ਜਿਹੜੇ ਮੁੱਖ ਮੁੱਦੇ ਆ, ਸਭ ਤੋਂ ਪਹਿਲਾਂ ਹੈਗਾ ਕਿ ਆਲ ਇੰਡੀਆ ਕੁਆਰਡੀ ਜਿਹੜੀ ਸੰਯੁਕਤ ਮੋਰਚਾ ਹੈ, ਉਹਨੇ ਫੈਸਲਾ ਕੀਤਾ ਸੀ ਕਿ ਪੰਜ ਮਾਰਚ ਨੂੰ ਸਾਰੀਆਂ ਸਟੇਟਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾਣ। ਉਸ ਨੂੰ ਮੁੱਖ ਰੱਖ ਕੇ ਅਸੀਂ ਅੱਜ ਦੀ ਇਹ ਮੀਟਿੰਗ ਕੀਤੀ ਹੈ। ਅਸੀਂ ਵੀ ਜਿਹੜਾ ਪੰਜ ਮਾਰਚ ਆਊਗਾ, ਪੰਜ ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਜਾ ਕੇ ਬੈਠਾਂਗੇ। ਲੰਬਾ ਇਹ ਮੋਰਚਾ ਹੋਊਗਾ ਸਾਡਾ, ਕਿੰਨਾ ਹੋਊਗਾ ਇਹ ਤਾਂ ਤੁਹਾਨੂੰ ਸਮੇਂ 'ਤੇ ਜਾ ਕੇ ਦੱਸਾਂਗੇ। ਉਹਦੀਆਂ ਜਿਹੜੀਆਂ ਮੁੱਖ ਮੰਗਾਂ ਹੈ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਸਭ ਤੋਂ ਪਹਿਲਾਂ ਮੁੱਖ ਮੰਗ ਹੈਗੀ ਕਿ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਅਸੀਂ ਰੱਦ ਕਰਵਾਏ ਸੀ ਪਿਛਲੇ ਦਰਵਾਜ਼ਿਆਂ ਰਾਹੀਂ, ਜਿਵੇਂ ਕਰੋਨਾ ਦੇ ਵਿੱਚ ਉਹਨਾਂ ਨੇ ਉਦੋਂ ਪਾਸ ਕਰਵਾਏ ਸੀ, ਅੱਜ ਪਿਛਲੇ ਦਰਵਾਜ਼ੇ ਦੇ ਰਾਹੀਂ ਕੌਮੀ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਰਾਹੀਂ ਲੈ ਕੇ ਆਏ ਆ। ਅਸੀਂ ਕਹਿੰਦੇ ਕਿ ਬੜਾ ਖਤਰਨਾਕ ਖਰੜਾ ਇਹ ਜਿਹੜਾ ਭੇਜਿਆ ਉਹਨਾਂ ਨੇ। ਇਸ ਖਰੜੇ ਨੂੰ ਪੰਜਾਬ ਸਰਕਾਰ ਵਿਸ਼ੇਸ਼ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੇ, ਇਦੋਂ ਅੱਗੇ ਗੱਲ ਫੇਰ ਤੁਰੂਗੀ। ਇਹ ਸਭ ਤੋਂ ਮੁੱਖ ਮੰਗ ਹੈ ਸਾਡੀ। ਦੂਜੀ ਹੈਗੀ ਜਿਹੜੀ ਪੰਜ ਫਸਲਾਂ ਤੇ
ਨਹੀਂ, ਦਿੱਲੀ ਮੋਰਚੇ ਵਾਲੀ ਦੀਆਂ ਮੰਗਾਂ, ਦਿੱਲੀ ਦਿੱਲੀ ਮੋਰਚੇ ਦੀ ਮੰਗ।
ਚਲੋ ਕੱਲ ਕੱਲ
ਪੰਜ ਫਸਲਾਂ ਤੇ ਪੰਜਾਬ ਸਰਕਾਰ ਜਦੋਂ ਸਰਕਾਰ ਬਣੀ ਹੈ ਕਹਿੰਦੀ ਸੀ ਅਸੀਂ ਐਮ ਐਸ ਪੀ ਦੇਵਾਂਗੇ। ਉਹ ਜਿਹੜੀ ਐਮ ਐਸ ਪੀ ਦੇ ਵਿੱਚ ਫਸਲਾਂ ਆਉਂਦੀਆਂ, ਬਾਸਮਤੀ ਆਉਂਦੀ ਹੈ, ਆਲੂ ਆਉਂਦੇ ਆ, ਮੱਕੀ ਆਉਂਦੀ ਹੈ, ਦੋ ਤਿੰਨ ਸਬਜ਼ੀਆਂ ਉਹਦੇ ਵਿੱਚ ਹੋਰ ਆਉਂਦੀਆਂ ਜਿਨ੍ਹਾਂ ਤੇ ਗੋਭੀ ਵਗੈਰਾ, ਉਹ ਪੰਜਾਬ ਸਰਕਾਰ ਨੇ ਦੇਣੀ ਆ ਉਹਨਾਂ ਤੇ ਐਮ ਐਸ ਪੀ।
ਗੋ ਗੋ ਗੋਭੀ ਆਉਂਦੀ।
ਉਹ ਐਮ ਐਸ ਪੀ ਦੇਣ ਦੀ ਗਾਰੰਟੀ ਕਰੇ ਉਹ ਸੈਸ਼ਨ ਦੇ ਵਿੱਚ ਕਿ ਅਸੀਂ ਐਮ ਐਸ ਪੀ ਦੇਵਾਂਗੇ।
ਇਦੋਂ ਅੱਗੇ ਹੈਗੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੀਆਂ ਦਿੱਲੀ ਮੋਰਚੇ ਦੀਆਂ, ਉਹ ਸੈਂਟਰ ਨਾਲ ਸੰਬੰਧਿਤ ਵੀ ਨੇ, ਪੰਜਾਬ ਸਰਕਾਰ ਨਾਲ ਸੰਬੰਧਿਤ ਵੀ ਨੇ। ਉਹਦੇ ਵਿੱਚ ਇੱਕ ਮੁੱਖ ਮੰਗ ਕਰਜ਼ੇ ਵਾਲੀ ਵੀ ਆ, ਪੰਜਾਬ ਸਰਕਾਰ ਨਾਲ ਵੀ ਜੁੜਦੀ ਆ, ਸੈਂਟਰ ਸਰਕਾਰ ਨਾਲ ਵੀ ਜੁੜਦੀ ਆ। ਪੰਜਾਬ ਸਰਕਾਰ ਨੇ ਕਰਜ਼ੇ ਵਾਲੇ ਮੁੱਦੇ ਨੂੰ ਰੋਲ ਦਿੱਤਾ, ਜਦੋਂ ਕਿ ਪਹਿਲਾਂ ਏਜੰਡੇ ਤੇ ਆਇਆ ਹੋਇਆ ਸੀ ਪਿਛਲੀਆਂ ਇਲੈਕਸ਼ਨਾਂ ਵੇਲੇ। ਉਹਨਾਂ ਏਜੰਡੇ ਤੇ ਆਉਣ ਕਰਕੇ ਕਾਂਗਰਸ ਨੇ ਐਲਾਨ ਕੀਤਾ ਸੀ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਮਾਨ ਸਰਕਾਰ ਨੇ ਇਹਨੂੰ ਬਿਲਕੁਲ ਰੋਲ ਦਿੱਤਾ। ਉਹ ਕਰਜ਼ੇ ਵਾਲੇ ਮੁੱਦੇ ਨੂੰ ਅਸੀਂ ਜ਼ੋਰ ਸ਼ੋਰ ਨਾਲ ਲੈ ਕੇ ਆ ਰਹੇ ਹਾਂ। ਨਾਲ ਜਿਹੜਾ ਐਮ ਐਸ ਪੀ ਦੀ ਗਰੰਟੀ ਵਾਲਾ ਕਾਨੂੰਨ, ਇਹਦੇ ਨਾਲ ਜਿਹੜੇ ਕੇਸ ਬਣੇ ਹੋਏ ਆ ਕਿਸਾਨਾਂ ਤੇ, ਉਹ ਕੇਂਦਰ ਸਰਕਾਰ ਨੇ ਵੀ ਬਣਾਏ ਆ, ਐਜੀਟੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਬਣਾਏ ਆ, ਉਹ ਜਿਉਂ ਤਿਉਂ ਦੀ ਖੜ੍ਹੇ ਆ। ਉਹ ਪਿਛਲੀਆਂ ਮੰਗਾਂ ਸਾਡੀਆਂ ਜਿਹੜੀਆਂ ਰਹਿੰਦੀਆਂ, ਉਹ ਇਹਦੇ ਵਿੱਚ ਅਸੀਂ ਸ਼ਾਮਲ ਕਰਾਂਗੇ। ਉਦੋਂ ਅੱਗੇ ਜਿਹੜਾ ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨਾਲ ਸੰਬੰਧਿਤ ਆ, ਸਾਰੇ ਦੀ ਗੱਲ ਕਰੀਏ ਤਾਂ ਸਾਢੇ ਅਠਾਰਾਂ ਲੱਖ ਕਰੋੜ ਹੈ ਹਿੰਦੁਸਤਾਨ ਦੀ ਗੱਲ ਕਰੀਏ, ਪੰਜਾਬ ਸਰਕਾਰ ਨਾਲ ਸੰਬੰਧਿਤ ਕਰਜ਼ਾ ਦੋ ਲੱਖ ਕਰੋੜ ਤੋਂ ਉੱਪਰ ਚਲਿਆ ਗਿਆ। ਉਹ ਕਰਜ਼ੇ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ, ਖੁਦਕਸ਼ੀਆਂ ਫੇਰ ਵੱਧ ਰਹੀਆਂ ਨੇ। ਇਹ ਸਾਡੀ ਮੁੱਖ ਮੰਗਾਂ ਦੇ ਵਿੱਚ ਕਰਜ਼ੇ ਵਾਲੀ ਮੰਗ ਹੋਊਗੀ। ਉਦੋਂ ਅੱਗੇ ਇੱਕ ਨਵਾਂ ਫੈਸਲਾ ਇਹ ਹੋਰ ਲੈ ਕੇ ਆਇਆ, ਜਿਹੜਾ ਖੂਨ ਦੇ ਰਿਸ਼ਤੇ ਦੇ ਵਿੱਚ ਜਾਇਦਾਦ ਅਸੀਂ ਆਪਣੇ ਬੱਚਿਆਂ ਦੇ ਨਾਲ ਟਰਾਂਸਫਰ ਕਰਨੀ ਆ, ਉਹਦੇ ਤੇ ਢਾਈ ਫੀਸਦੀ ਉਹ ਟੈਕਸ ਲਾ ਰਹੇ, ਕੀ ਕਹਿੰਦੇ ਨੇ ਉਹਨੂੰ, ਕਸਟਮ ਡਿਊਟੀ, ਹਾਂ ਸਟਾਂਪ ਡਿਊਟੀ, ਉਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨੂੰ, ਉਹਨੂੰ ਤੁਰੰਤ ਰੱਦ ਕਰੇ ਇਸੇ ਸੈਸ਼ਨ ਦੇ ਵਿੱਚ, ਇਹ ਸਾਡੀ ਅਗਲੀ ਮੰਗ ਹੋਊਗੀ।
Stamp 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 duty.
ਉਦੋਂ ਅੱਗੇ ਦਿੱਲੀ ਮੋਰਚੇ ਨਾਲ ਸੰਬੰਧਿਤ ਮਸਲੇ ਹੱਲ ਕਰਨ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਉਹ ਅਜੇ ਨੌਕਰੀਆਂ ਵੀ ਕਾਫੀ ਰਹਿੰਦੀਆਂ ਨੇ, ਮੁਆਵਜ਼ੇ ਵੀ ਰਹਿੰਦੇ ਆ ਅਤੇ ਕੇਸਾਂ ਵਾਲਾ ਸਵਾਲ ਵੀ ਰਹਿੰਦਾ, ਉਹ ਪੰਜਾਬ ਸਰਕਾਰ ਨੇ ਕਰਨਾ ਹੈ, ਇਹ ਵੀ ਤੁਰੰਤ ਕਰੇ। ਉਦੋਂ ਅੱਗੇ ਹੈਗਾ ਆਬਾਦਕਾਰਾਂ ਦੇ ਜਿਹੜੇ ਮਾਲਕੀ ਹੱਕ ਹੈ, ਹਰ ਸਰਕਾਰ ਜ਼ਿੰਮੇਵਾਰੀ ਲੈ ਲੈਂਦੀ ਹੈ ਕਿ ਅਸੀਂ ਉਹ ਆਬਾਦਕਾਰਾਂ ਦੇ ਨਾਲ ਜ਼ਮੀਨ ਚੜ੍ਹਾਵਾਂਗੇ। ਮਾਨ ਦੇ ਨਾਲ ਵੀ ਸਾਡੀ ਮੁੱਖ ਮੰਤਰੀ ਨਾਲ ਗੱਲ ਹੋਈ ਸੀ ਪਹਿਲੀ ਮੀਟਿੰਗ ਦੇ ਵਿੱਚ, ਉਦੋਂ ਵੀ ਜ਼ੋਰ ਨਾਲ ਮੁੱਦਾ ਉਠਾਇਆ। ਉਦੋਂ ਵੀ ਇਹਨਾਂ ਨੇ ਇੱਕ ਕਮੇਟੀ ਵੀ ਬਣਾਈ ਸੀ, ਕਮੇਟੀ ਦੇ ਵਿੱਚ ਅਸੀਂ ਕਿਸਾਨਾਂ ਦੇ ਨੁਮਾਇੰਦੇ ਵੀ ਦਿੱਤੇ, ਮੇਰੇ ਅਜੇ ਵੀ ਯਾਦ ਹੈ, ਡਾਕਟਰ ਦਰਸ਼ਨਪਾਲ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਸੀ, ਲੱਖੋਵਾਲ ਨੂੰ ਸ਼ਾਮਲ ਕੀਤਾ ਸੀ। ਪਰ ਉਹ ਮਸਲਾ ਹੱਲ ਕਰਨ ਦੀ ਬਜਾਏ ਜਿਹੜਾ ਆਬਾਦ ਕਰਨ ਵਾਲਾ ਹਮਲੇ ਤੇ ਹੋ ਗਈ। ਜਿਉਂਦ ਵਾਲੀ ਜਿਹੜੀ ਮਿਸਾਲ ਹੈ ਉਹ ਮੂੰਹ ਬੋਲ ਦੀ ਮਿਸਾਲ ਹੈ, ਮਤਲਬ ਉੱਥੇ ਜਾ ਕੇ ਜਿਹੜੇ ਇਹਨਾਂ ਦੇ ਜੰਗੀਰਦਾਰਾਂ ਦੇ ਕਬਜ਼ੇ ਮਤਲਬ ਕਰਨ ਤੁਰਿਆ। ਇਹ ਮੁੱਖ ਮੰਗਾਂ ਦੇ ਵਿੱਚ ਹੈ। ਮੰਗਾਂ ਦਾ ਜਿਹੜਾ ਮੰਗ ਚਾਰਟ ਹੈ, ਅਸੀਂ ਉਹ ਅੱਜ ਕਮੇਟੀ ਬਣਾਈ ਆ ਪੰਜ ਮੈਂਬਰੀ, ਉਹ ਮੰਗ ਚਾਰਟ ਤਿਆਰ ਕਰੂਗੀ, ਉਹ ਮੰਗ ਚਾਰਟ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦਾ ਕਰਾਂਗੇ। ਇੰਨੀਆਂ ਕੁ ਮੈਂ ਗੱਲਾਂ ਕਰਦਾ ਹੋਇਆ ਬਾਕੀ ਮੁੱਦਿਆਂ ਤੇ ਦੂਸਰੇ ਸਾਥੀਆਂ ਨੂੰ ਕਹਿਣਾ ਕਿ ਉਹ ਰੱਖਣ। ਰੁਲਦੂ ਸਿੰਘ ਮਾਨ।
ਮੇਰਾ ਖਿਆਲ ਹੈ ਵੀ ਅਸੀਂ ਜਿਹੜੇ ਗੱਲੋਂ ਕਹਿੰਦੇ ਸੀਗੇ ਵੀ ਇਹ ਸਰਕਾਰ ਪੂਰਾ ਕਿਸਾਨਾਂ ਵਾਸਤੇ ਖਾਦ ਪੂਰੀ ਨਹੀਂ ਕਰ ਰਹੀ। ਦੁਆਬੇ 'ਚ, ਮਾਝੇ 'ਚ ਅੱਜ ਉਹ ਮੱਕੀ ਬੀਜ ਰਹੀ ਹੈ, ਮੱਕੀ ਦਾ ਬੀਜ ਨਹੀਂ ਮਿਲ ਰਿਹਾ, ਰੇਹ ਨਹੀਂ ਮਿਲ ਰਹੀ, ਮਤਲਬ ਦਾ ਜੇ ਕਹਿ ਦਈਏ ਉਹ ਬਲੈਕ ਵਿਕ ਰਿਹਾ। ਕੀ ਫਿਰ ਪੰਜਾਬ ਸਰਕਾਰ ਜ਼ਿੰਮੇਦਾਰ ਉਹਦਾ? ਬਕਾਇ ਜਿਹੜਾ ਬਲੈਕ ਵਿਕਦਾ, ਅਠਾਰਾਂ ਸੌ ਦੀ ਥੈਲੀ ਤਿੰਨ ਹਜ਼ਾਰ ਦੀ ਵਿਕ ਰਹੀ ਹੈ। ਇਹ ਸਰਕਾਰ ਨੂੰ ਤੁਰਤ ਗੌਰ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੂੰ ਮਤਲਬ ਰੇਹ ਦਾ ਡਾਇਮੰਡ ਦਾ ਇੰਤਜ਼ਾਮ ਕਰਨਾ ਚਾਹੀਦਾ। ਹਜੇ ਉਹ ਪੂਰੀ ਨਹੀਂ ਹੋ ਰਹੀ। ਉਹਦੇ ਬਿਨਾਂ ਨਾ ਮਤਲਬ ਮੱਕੀ ਹੋਵੇ ਜਾਂ ਨਾ ਪੂਰੀ ਨਹੀਂ ਹੁੰਦੀ, ਅਤੇ ਜੇ ਇੰਨਾ ਮਹਿੰਗਾ ਵੀ ਮਿਲੂ ਤਾਂ ਕਿਸਾਨ 'ਤੇ ਮਾਰ ਪੈਂਦੀ ਹੈ। ਅਸੀਂ ਗੱਲ ਦੀ ਨਿੰਦਿਆ ਕਰਦੇ ਹਾਂ। ਅਗਲਾ ਦੁਆਬੇ ਦੇ ਮਿੱਲਾਂ ਨੇ ਗੀਆਂ, ਸਰਕਾਰ ਨੇ ਕੁਛ ਪੈਸਾ ਦੇਣਾ ਹੁੰਦਾ। ਮੇਰਾ ਖਿਆਲ ਹੈ ਤੂੰ ਮਾੜਾ ਜਿਹਾ ਕਰ ਥੋੜ੍ਹਾ ਸੌਖਾ ਹੋ ਜੂਗਾ ਮੈਂ ਕਰਨਾ।
ਗੰਨਾ ਮਿੱਲਾਂ।
ਇੱਕ ਪਾਸੇ ਤਾਂ ਸਰਕਾਰ ਜ਼ੋਰ ਲਾਉਂਦੀ ਆ ਵੀ ਖੇਤੀ ਵਿਭਿੰਨਤਾ ਲਿਆਂਦੀ ਜਾਵੇ। ਦੁਆਬੇ ਮਾਝੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੰਨੇ ਦੀ ਜਿਹੜੀ ਫਸਲ ਬੀਜੀ ਜਾਂਦੀ ਆ। ਅੱਜ ਨਾ ਤਾਂ ਗੰਨੇ ਦੀ ਫਸਲ ਬੀਜਣ ਨੂੰ ਉੱਥੇ ਡੀਏਪੀ ਖਾਦ ਦਾ ਅਰੇਂਜਮੈਂਟ ਹੋ ਰਿਹਾ ਆ ਸਰਕਾਰ ਵੱਲੋਂ, ਤੇ ਨਾ ਹੀ ਜਿਹੜਾ ਇੱਕ ਛੇ ਪ੍ਰਾਈਵੇਟ ਮਿੱਲਾਂ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੀਆਂ ਜਿਹੜੀਆਂ ਪ੍ਰਾਈਵੇਟ ਆ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਕਾਹਠ ਰੁਪਈਏ ਤੇ ਪੰਜਾਹ ਪੈਸੇ ਜਿਹੜਾ ਸ਼ੇਅਰ ਕਿਸਾਨਾਂ ਦੇ ਖਾਤੇ ਵਿੱਚ ਪਾਉਣਾ ਹੁੰਦਾ ਇੱਕ ਕੁਇੰਟਲ ਪਿੱਛੇ, ਪਰ ਇੱਕ ਵੀ ਪੈਸਾ ਅੱਜ ਤਿੰਨ ਮਹੀਨੇ ਦੇ ਹੋ ਗਏ ਲਗਭਗ ਮਿੱਲਾਂ ਚੱਲਦੀਆਂ ਨੂੰ, ਇੱਕ ਵੀ ਪੈਸਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਹੁੰਚਿਆ। ਪੰਜਾਬ ਸਰਕਾਰ ਨੂੰ ਇੱਧਰ ਤੁਰੰਤ ਜਿਹੜਾ ਧਿਆਨ ਦੇਣ ਦੀ ਲੋੜ ਹੈ ਜੀ।
ਮੈਂ ਇੱਕ ਮੰਗ ਗੱਲ ਹੋਰ ਕਰਨੀ ਚਾਹੁੰਦਾ ਗਾ। ਇੱਕ ਪਿਛਲੀਆਂ ਸਰਕਾਰਾਂ ਨੇ ਸਾਡੀ ਮੰਗ ਮੰਨੀ ਸੀ। ਬਾਦਲ ਸਾਹਿਬ ਦੇ ਖਿਲਾਫ ਅਸੀਂ ਘੱਟੋ ਘੱਟ ਦੋ ਮਹੀਨਾ ਰੇਲਾਂ ਰੋਕੇ ਦੀਆਂ, ਅੱਠ ਹਜ਼ਾਰ ਰੁਪਈਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਸੀ, ਜਿਹੜਾ ਨਰਮਾ ਮਰ ਗਿਆ ਸੀ, ਕੁਛ ਮਜ਼ਦੂਰਾਂ ਨੂੰ ਪੈਸੇ ਦਿੱਤੇ ਸੀਗੇ। ਤਾਂ ਉਦੋਂ ਬਾਅਦ ਕੈਪਟਨ ਨੇ ਬਾਰਾਂ ਹਜ਼ਾਰ ਕਿੱਲੇ ਦਾ ਦਿੱਤਾ ਸੀਗਾ। ਚੰਨੀ ਸਾਹਿਬ ਦੀ ਸਰਕਾਰ ਬਣੀ, ਸਾਡੇ ਨਾਲ ਮੀਟਿੰਗ ਕਰੀ ਦੋ ਤਿੰਨ ਘੰਟੇ, ਸਾਢੇ ਸਤਾਰਾਂ ਸੌ ਰੁਪਈਆ ਕਿੱਲੇ ਦਾ ਦਿੱਤਾ। ਹਾਂ, ਸਾਢੇ ਸਾਢੇ ਸਤਾਰਾਂ ਹਜ਼ਾਰ ਰੁਪਈਆ, ਸਾਢੇ ਸਤਾਰਾਂ ਹਜ਼ਾਰ ਰੁਪਈਆ ਦਿੱਤਾ।
ਮੈਂ
ਅਤੇ ਅੱਜ ਉਹ ਮਤਲਬ ਕਿਸੇ ਫਸਲ ਜਿੱਦੇ ਨੇ ਕਿਹਾ ਸੀ ਮੈਂ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਮੈਨੂੰ ਤਾਂ ਉੱਦਾਂ ਹੀ ਜੱਜ ਗਈ ਸੀ ਪੈਸੇ ਬਿਨਾਂ ਗਰਦੌਰੀ ਤੋਂ ਜਿਹੜਾ ਕਹਿੰਦਾ ਦੇਊਂਗਾ ਦਿੰਦਾ ਨਹੀਂ ਗਾ। ਇਹਨੇ ਕਿਹਾ ਸੀ ਮੁਰਗੀ ਦੇ ਪੈਸੇ ਦੇਊਂਗਾ, ਅਸੀਂ ਕਿਹਾ ਘੋੜੀ ਦੇ ਮਰੀ ਵੀ ਨਹੀਂ ਦਿੰਦਾ, ਮੈਂ ਇਹਦੇ ਮਰੀ ਵੀ ਨਹੀਂ ਦਿੰਦਾ, ਦਿੱਤਾ ਨਹੀਂ। ਇਸ ਗੱਲ ਸਰਕਾਰ ਤੋਂ ਮੰਗ ਕਰਦੇ ਆ ਛੇਤੀ ਤੋਂ ਛੇਤੀ ਜਿਹੜੀਆਂ ਫਸਲਾਂ ਮਰ ਗਈਆਂ ਘੱਟੋ ਘੱਟ ਵੀਹ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਦੇਵੇ, ਲੱਖ ਰੁਪਇਆ ਪਸ਼ੂ ਦਾ ਦੇਵੇ। ਕਿਤੇ ਵੀ ਕਿਸਾਨ ਦਾ ਨੁਕਸਾਨ ਹੁੰਦਾ, ਜਿਹੜਾ ਨੁਕਸਾਨ ਹੈ ਉਹਨੂੰ ਖੇਪਟ ਮਗਰ ਨਾ ਦੇਣ, ਉਹਨੂੰ ਕਿੱਲੇ ਨੂੰ ਇਕਾਈ ਬਣਾਉਣ, ਕਿੱਥੇ ਕਿੰਨੇ ਕਿੰਨੇ ਇਹਨਾਂ ਨੇ ਸਰਕਾਰ ਦਾ ਫਾਇਦਾ ਨਾਲੇ ਕਿਸਾਨਾਂ ਦਾ ਫਾਇਦਾ ਹੈਗਾ। ਵੀ ਸਾਰੀ ਦੁਬਾਰੇ ਇਹ ਸਰਕਾਰ ਨੇ ਇੱਕ ਕਿਸਾਨਾਂ ਨਾਲ ਵੱਡਾ ਧੋਖਾ ਕੀਤਾ ਮਾਨ ਸਰਕਾਰ ਨੇ, ਇਹ ਉਹਨਾਂ ਨੂੰ ਦੇਣੇ ਚਾਹੀਦੇ।
ਇੱਕ ਗੱਲ ਮੈਂ ਹੋਰ ਸਾਫ਼ ਕਰ ਦੇਣੀ ਚਾਹੁੰਦਾ ਕਿ ਇਹ ਜਿਹੜਾ ਲੰਬਾ ਧਰਨਾ ਚੰਡੀਗੜ੍ਹ ਦੇ ਵਿੱਚ ਲੱਗਣਾ, ਇਹ ਟਰੈਕਟਰ ਟਰਾਲੀ ਸਾਡਾ ਸਿੰਬਲ ਹੈ ਮੋਰਚੇ ਦਾ।
ਬਾਕੀ।
ਟਰੈਕਟਰ ਟਰਾਲੀਆਂ 'ਤੇ ਹੀ ਸਵਾਰ ਹੋ ਕੇ ਆਪਣਾ ਰਾਸ਼ਨ ਲੈ ਕੇ ਤੇ ਉਹਨਾਂ 'ਤੇ ਸਵਾਰ ਹੋ ਕੇ ਜਿਹੜੀ ਹਜ਼ਾਰਾਂ ਦੀ ਗਿਣਤੀ ਹੈ, ਜਿਹੜੀ ਅਸੀਂ ਨੋਟ ਕੀਤੀ ਅੱਜ, ਹਜ਼ਾਰਾਂ ਦੀ ਗਿਣਤੀ ਹੈ, ਮਤਲਬ ਜਦੋਂ ਸੜਕਾਂ 'ਤੇ ਉਤਰਨਗੇ ਤਾਂ ਇਤਿਹਾਸਕ ਹੀ ਇਹ ਮੋਰਚਾ ਹੋਊਗਾ, ਧਰਨਾ ਹੋਊਗਾ ਜਿਹੜਾ ਉੱਦਾਂ ਪੰਜ ਮਾਰਚ ਨੂੰ ਚੰਡੀਗੜ੍ਹ ਦੀਆਂ ਸੜਕਾਂ 'ਤੇ ਸਾਰੇ ਪੰਜਾਬ ਦੇ ਵਿੱਚੋਂ ਕਾਫਲੇ ਆਉਣਗੇ।
ਹਾਂ, ਇੱਕ ਗੱਲ ਕਰਨੀ ਮੈਂ, ਜੋ ਚੰਦ ਭਾਨ ਦੇ ਵਿੱਚ ਘਟਨਾ ਵਾਪਰੀ ਹੈ, ਅਸੀਂ ਉਹਦੀ ਮਤਲਬ ਇੱਕ ਤਰ੍ਹਾਂ ਦੀ ਨਿਖੇਧੀ ਕਰ ਦਿਆਂਗੇ। ਚਾਹੇ ਕਿਸੇ ਨੇ ਫਾਇਰ ਕੀਤੇ ਨੇ, ਚਾਹੇ ਕਿਸੇ ਨੇ ਰੋੜੇ ਚਲਾਏ ਨੇ, ਇਹ ਸਾਡੇ ਦੋ ਭਾਈਚਾਰੇ ਦੇ ਵਿੱਚ ਜਿਹੜੇ ਕਿ ਸ਼ਰਾਰਤੀ ਲੋਕ ਪਾਟਕ ਪਾਉਣਾ ਚਾਹੁੰਦੇ ਨੇ। ਅਸੀਂ ਮੋਰਚਾ ਕਦੇ ਨਹੀਂ ਪਾਟਕ ਪੈਣ ਦੇ- ਦੇਵਾਂਗੇ ਤੇ ਉਹਦੀ ਅਸੀਂ ਪੜਤਾਲ ਕਰਨ ਜਾ ਰਹੇ ਹਾਂ। ਕਮੇਟੀ ਬਣਾ ਕੇ ਆਲੇ ਦਿਨਾਂ 'ਚ ਭੇਜਾਂਗੇ। ਪਹਿਲਾਂ ਵੀ ਕੁਝ ਜਥੇਬੰਦੀਆਂ ਗਈਆਂ ਪ- ਮੋਰਚੇ ਵੱਲੋਂ ਸੋਚਿਆ ਕਿ ਅਸੀਂ ਮੋਰਚੇ ਵੱਲੋਂ ਅੱਜ ਸੋਚ ਲਿਆ ਵੀ ਉਹਦੀ ਪੜਤਾਲ ਕਰ ਲਾਂਗੇ, ਪਰ ਜਿਹੜਾ ਕਿਸੇ ਮਜ਼ਦੂਰਾਂ ਤੇ ਹਮਲਾ ਕਰਨਾ ਜਾਂ ਕੋਈ ਕਿਸੇ ਤੇ ਕਰਦਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ।
ਇਹ ਦੋਵਾਂ ਧਿਰਾਂ ਦੇ ਵਿੱਚ ਇੱਕ ਪਾੜਾ ਪਾਉਣ ਵਾਲੀ ਗੱਲ ਕਿਸਾਨ ਤੇ ਮਜ਼ਦੂਰ ਦੇ ਵਿੱਚ ਕਈ ਸ਼ਰਾਰਤੀ ਲੋਕ ਵੜ ਕੇ ਪਾਉਂਦੇ ਆ। ਇੱਕ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ ਵੀ ਜਿਹੜੇ ਪੰਜਾਬ ਸਰਕਾਰ ਦੇ ਤਿੰਨ ਬੈਂਕ ਨੇ, cooperative bank, land mortgage bank, cooperative ਸੁਸਾਇਟੀਆਂ, ਇਹ ਇਹਨਾਂ ਦੇ ਵਿੱਚ ਸੈਟਲਮੈਂਟ ਸਕੀਮ ਲੈ ਕੇ ਆਓ, ਪਰ ਸਰਕਾਰ ਖੁੱਲ੍ਹ ਕੇ ਨਹੀਂ ਆ ਰਹੀ ਅੱਗੇ।
ਹਾਂ,
ਸਰਕਾਰ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰ ਕੋਆਪਰੇਟ ਬੈਂਕਾਂ ਦੇ ਅੰਦਰ ਸੈਟਲਮੈਂਟ ਸਕੀਮ ਹੈ ਜਿਹੜੀ ਉਹ ਲੈ ਕੇ ਆਵੇ, ਜਿਵੇਂ ਆਮ ਬੈਂਕ ਦੂਜੇ ਕਰਦੇ ਆ, ਕਮਰਸ਼ੀਅਲ ਬੈਂਕ ਜਿਹੜੇ ਨੇ। ਬਾਕੀ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਦਿੱਲੀ ਵਾਲੀਆਂ ਰਹਿੰਦੀਆਂ ਸੀ, ਉਹਨਾਂ ਨੂੰ ਵੀ ਅਸੀਂ ਜ਼ੋਰ ਦੇ ਕੇ ਉਠਾ ਰਹੇ ਕਿ ਉਹ ਵੀ ਅਸੀਂ ਕੇਂਦਰ ਸਰਕਾਰ ਨਾਲ ਨੇ ਸਾਡੀਆਂ ਜੁੜੀਆਂ ਹੋਈਆਂ। ਅਸੀਂ ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਜਿਹੜੀਆਂ ਨੇ ਉਹ ਲਾਗੂ ਕੀਤੀਆਂ
ਇਹ ਬੋਲਣੀ ਨਹੀਂ।
ਰੱਖਣੀ ਆ ਕੋਈ।
ਜਾਣ, ਕਿਉਂਕਿ ਰਿਟਨ 'ਚ ਦਿੱਤਾ ਹੋਇਆ ਸਾਨੂੰ ਸਰਕਾਰ ਨੇ, ਲਿਖਤੀ ਦਿੱਤਾ ਹੋਇਆ। ਉਹ ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਲਾਗੂ ਕਰੇ। ਬਾਕੀ ਗੱਲ ਚੱਲ ਰਹੀ ਸੀ ਜਿਹੜੀ ਖਰਾਬੇ ਦੇ ਸੰਬੰਧ ਵਿੱਚ, ਉਹ ਮੈਂ ਥੋੜ੍ਹੀ ਜਿਹੀ ਹੋਰ ਕਲੀਅਰ ਕਰਨੀ ਚਾਹੁੰਦਾ ਕਿ ਨਾ ਪੰਜਾਬ ਸਰਕਾਰ ਨੇ ਉਹਦਾ ਮੁਆਵਜ਼ਾ ਅਜੇ ਤੱਕ ਦਿੱਤਾ, ਜਿਹੜਾ ਕੇਂਦਰ ਵੱਲੋਂ ਆਇਆ ਥੋੜ੍ਹਾ ਬਹੁਤਾ ਇਹਨਾਂ ਨੇ ਦਿੱਤਾ, ਨਾ ਹੜ੍ਹਾਂ ਦਾ ਦਿੱਤਾ। ਹੜ੍ਹਾਂ ਤੋਂ ਬਾਅਦ ਇਹ ਗੜਾ ਪੈ ਗਿਆ ਕੁਛ ਏਰੀਏ ਦੇ ਵਿੱਚ, ਸਾਡੇ ਏਰੀਏ 'ਚ ਬਹੁਤ ਵੱਡੇ ਪੱਧਰ 'ਤੇ ਗੜਾ ਪਿਆ ਸੀ, ਜਿਹੜੀਆਂ ਪੱਕੀਆਂ ਫਸਲਾਂ ਬਿਲਕੁਲ ਝੜ ਗਈਆਂ ਹਨ। ਅਸੀਂ ਪੂਰਾ ਜ਼ੋਰ ਦੇ ਕੇ ਉਹ ਗੱਲ ਉਠਾਈ, ਪਰ ਸਰਕਾਰ ਨੇ ਅਜੇ ਤੱਕ ਇੱਕ ਰੁਪਈਆ ਨਹੀਂ ਉਹਦਾ ਦਿੱਤਾ, ਉਹਦੀ ਵੀ ਮੰਗ ਕਰਦੇ ਹਾਂ। ਉਸ ਤੋਂ ਬਾਅਦ ਸਬਜ਼ੀਆਂ ਨੂੰ, ਜਿਵੇਂ ਸਬਜ਼ੀ ਦੀ ਹੁਣ ਗੱਲ ਹੈ ਵੀ ਇੱਥੇ ਐਮ ਐਸ ਪੀ ਸਰਕਾਰ ਦੇਵੇ, ਸਬਜ਼ੀ ਦੇ ਉੱਤੇ ਵੀ ਫੰਗਸ ਪੈ ਗਈ। ਸਨੌਰ ਹਲਕੇ ਸਭ ਤੋਂ ਵੱਧ ਸਬਜ਼ੀ ਹੁੰਦੀ ਹੈ, ਫੰਗਸ ਪੈ ਗਈ, ਸਰਕਾਰ ਨੇ ਇੱਕ ਰੁਪਈਆ ਨਹੀਂ ਦਿੱਤਾ। ਡੇਢ ਡੇਢ ਲੱਖ ਰੁਪਈਆ ਜਿਹੜਾ ਟਮਾਟਰ ਦੀ ਫਸਲ ਹੈ ਇਹਦੇ ਉੱਤੇ ਤਿਆਰ ਕਰਨ ਲੱਗਿਆ ਡੇਢ ਲੱਖ ਰੁਪਈਆ ਲੱਗਦਾ। ਮੈਂ ਇਕੱਲੇ ਇਕੱਲੇ ਕਿਸਾਨ ਕੋਲ ਜਾ ਕੇ ਪੁੱਛਿਆ, ਤਿਆਰ ਕਰਨ ਲੱਗਿਆ। ਇਹ ਸਾਰੀਆਂ ਮੰਗਾਂ ਸੰਬੰਧਿਤ ਨੇ, ਕੁਝ ਪੰਜਾਬ ਸਰਕਾਰ ਨਾਲ, ਕੁਝ ਕੇਂਦਰ ਸਰਕਾਰ ਨਾਲ।
ਇੱਕ ਉਹ ਕਰੋ, ਜਿਹੜੀਆਂ ਕੈਂ ਕੈਂਸਰ ਫੈਕਟਰੀਆਂ ਲੱਗ ਰਹੀਆਂ, ਕੈਂਸਰ ਫੈਕਟਰੀਆਂ ਪਿੰਡਾਂ 'ਚ ਲੱਗ ਰਹੀਆਂ, ਉਹਨਾਂ ਦੇ ਮਤਲਬ ਪੁ- ਪੁਲਿਸ ਨੇ ਤਸ਼ੱਦਦ
ਤੁਹਾਡਾ ਸਾਰਿਆਂ ਦਾ ਫਿਰ ਦੁਬਾਰੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਇਹ ਧਰਨਾ ਇੱਕ ਦਿਨ ਦਾ ਹੋਏਗਾ, ਦੋ ਦਿਨ ਦਾ ਹੋਏਗਾ ਜਾਂ ਅਣਮਿੱਥੇ ਸਮੇਂ ਲਈ ਹੋਏਗਾ, ਜਦੋਂ ਤੱਕ ਮੰਗਾਂ
ਕਰਨੇ ਅਖਾੜਾ ਤੇ।
ਲੰਮਾ।
ਮੰਨਦੇ ਨਹੀਂ?
ਦੇਖੋ, ਇਹ ਲੰਬਾ ਧਰਨਾ ਅਸੀਂ ਇਹਨੂੰ ਕਹਿੰਦੇ ਹਾਂ। ਇਹ ਉੱਥੇ ਜਦੋਂ ਆਪਾਂ ਲਾ ਕੇ ਧਰਨਾ ਬੈਠਾਂਗੇ, ਉੱਥੇ ਹੀ ਪਤਾ ਲੱਗੂਗਾ, ਉੱਥੇ ਹੀ ਹਾਲਤ ਦੱਸੂਗੀ, ਇੱਥੇ ਹੀ ਮੀਟਿੰਗ ਕਰਾਂਗੇ।
ਕੋਈ ਜਗ੍ਹਾ ਫਾਈਨਲ ਹੋਈ ਹੈ ਜਾਂ ਕਿਹੜੇ?
ਜਗ੍ਹਾ ਦੇਖੋ, ਅਸੀਂ ਤਾਂ ਜਾਣਾ ਚਾਹੁੰਦੇ ਹਾਂ ਮੁੱਖ ਮੰਤਰੀ ਦੇ ਮਤਲਬ ਰਿਹਾਇਸ਼ ਵੱਲ ਨੂੰ। ਉਹਦਾ ਕਿਹਾ ਹੋਇਆ ਵੀ ਸੜਕਾਂ 'ਤੇ ਨਾ ਬੈਠੋ, ਹੋਰ ਥਾਂ ਨਾ ਬੈਠੋ, ਸਾਡੀਆਂ ਘਰਾਂ ਮੂਹਰੇ ਆ ਜਾਓ। ਅਸੀਂ ਤਾਂ ਜਾਵਾਂਗੇ ਉੱਧਰ ਨੂੰ, ਅੱਗੇ ਸਰਕਾਰ ਦੀ ਮਰਜ਼ੀ।
ਸਰਕਾਰ ਕਿੱਥੇ ਬਿਠਾਉਣਾ ਚਾਹੁੰਦੀ ਹੈ, ਸਰਕਾਰ ਦੇਖ ਲੂਗੀ।
ਬਸ ਹੋ ਗਿਆ ਕਰ ਪੂਰਾ।
ਬਾਜੀਗਰ ਸਾਹਿਬ, ਇੱਕ ਨਾ ਸਥਿਤੀ ਬੜੀ ਸਪਸ਼ਟ ਕਰ ਦਿਓ ਜੀ। ਅਠਾਈ ਜਨਵਰੀ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਦੋ ਹਜ਼ਾਰ ਇੱਕੀ ਨੂੰ ਸ਼ਾਇਦ, ਜਿਹੜੀ ਆਫਟਰ ਛੱਬੀ ਜਨਵਰੀ ਤੋਂ ਬਾਅਦ ਹੋਈ ਸੀ। ਹਾਂ, ਉਹਦੇ ਵਿੱਚ ਤੁਸੀਂ ਬੜਾ ਸਪਸ਼ਟ ਲੀਡਰਸ਼ਿਪ ਨੇ ਕਿਹਾ ਸੀ ਕਿ ਸਰਵਣ ਸਿੰਘ ਪੰਧੇਰ, ਉਹਦੇ ਨਾਲ ਪੰਨੂ ਸਾਹਿਬ, ਦੀਪ ਸਿੱਧੂ ਤੇ ਲੱਖਾ ਸਿਧਾਣਾ ਗਦਾਰ ਨੇ, ਇਹਨਾਂ ਨੇ ਮੋਰਚੇ ਨੂੰ ਖਰਾਬ ਕੀਤਾ ਲਾਲ ਕਿਲੇ ਤੇ ਜਾ ਕੇ। ਹੁਣ ਮੁੜ ਏਕਤਾ ਵਾਲੀ ਗੱਲ ਚਲੀ ਕਿ ਉਹ ਗਦਾਰੀ ਵਾਲਾ ਤੇ ਕੋਈ ਸੋਚਿਆ ਜਿਹੜਾ ਉਦੋਂ ਗਦਾਰੀ ਵਾਲਾ ਸਰਟੀਫਿਕੇਟ ਦਿੱਤੇ ਸੀ?
ਉਹ
ਮੇਰਾ ਖਿਆਲ
ਇੱਕ ਇੱਕ ਇਹਦੇ 'ਤੇ ਦੇਖੋ, ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ ਪੂਰੀ ਏਕਤਾ ਕਰਨ ਦੇ ਲਈ ਅਸੀਂ ਛੇ ਮੈਂਬਰੀ ਕਮੇਟੀ ਬਣਾਈ ਆ, ਉਹਨਾਂ ਨੇ ਡਿਸਕਸ ਕੀਤੇ ਆਏ ਸਾਰੇ ਮੁੱਦੇ।
ਸਰਟੀਫਿਕੇਟ ਵਾਪਸ ਲੈ ਲਏ।
ਇਹ ਜਿਹੜਾ ਤੁਸੀਂ ਸਵਾਲ ਉਠਾਇਆ ਗਦਾਰ ਕਹਿਣ ਵਾਲਾ ਹੋਰ
ਨਹੀਂ ਨਹੀਂ, ਅਸੀਂ ਗਦਾਰ ਤੇ ਅਸੀਂ ਕਹਿੰਦੇ ਉਦੋਂ ਤੁਸੀਂ ਇਹ ਇਲਜ਼ਾਮ ਹੈ ਕਿ ਛੱਬੀ ਜਿਹੜਾ ਉੱਥੇ ਲਾਲ ਕਿਲੇ ਗਏ ਤੁਹਾਡਾ ਪ੍ਰੋਗਰਾਮ ਸੀ, ਕੋਈ ਜਥੇਬੰਦੀਆਂ ਜਾਣ ਬੁੱਝ ਕੇ ਮਾਹੌਲ ਖਰਾਬ ਕਰ।
ਉਹੀ ਮੈਂ ਕਹਿ ਰਿਹਾ ਉਹੀ ਮੈਂ ਕਹਿ ਰਿਹਾ ਕਿ ਉਹ ਜਿਹੜੀ ਛੇ ਮੈਂਬਰੀ ਕਮੇਟੀ ਬਣਾਈ ਆ ਉਹ ਡਿਸਕਸ ਕਰ ਰਹੀ ਹੈ, ਇਹ ਇਸ਼ੂ ਉਹਦੇ ਵਿੱਚ ਹੈ।
ਪੰਜ ਮਾਰਚ ਨੂੰ ਤੁਹਾਡੇ ਨਾਲ ਚੱਲਣਗੇ ਜੀ ਉਹ ਗੈਰ ਸਿਆਸੀ ਰਾਜਨੀਤੀ?
ਨਹੀਂ, ਮੈਂ ਜਿਹੜਾ ਤੇ ਮੈਂ ਸਵਾਲ ਦਾ ਮੈਂ ਜਵਾਬ ਦੇਣਾ ਉਹਦਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਗਦਾਰ, ਅਸੀਂ ਉੱਥੇ ਹੀ ਮੁਕਾਤਾ ਜੀ ਵੀ ਅੱਜ ਤੋਂ ਬਾਅਦ ਕਿਸੇ ਨੇ ਬੋਲਣਾ ਹੀ ਨਹੀਂ।
ਛੱਡ ਦਿਓ, ਇਹ ਤਾਂ ਇਹਨਾਂ ਦੇ ਕੋਲ ਆ। ਨਹੀਂ, ਉਹਨਾਂ ਨੇ ਪੰਜ ਮਾਰਚ ਦਾ ਕੀਤਾ ਵੀ ਉਹ ਆਉਣਗੇ ਗੈਰ ਰਾਜਨੀਤਿਕ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਜਿੰਨਾ ਚਿਰ ਕੋਈ ਕੱਟ ਨਹੀਂ ਹੁੰਦਾ, ਸਾਡੀ ਛੇ ਮੈਂਬਰੀ ਕਮੇਟੀ ਇਹਦੇ ਤੇ ਕੋਈ ਗੱਲ ਕਰ ਸਕਦੀ ਹੈ।
ਦੇਖੋ ਦੇਖੋ ਇਹ ਹੈ ਸੰਯੁਕਤ ਮੋਰਚੇ ਵੱਲੋਂ, ਜਿੰਨਾ ਚਿਰ ਏਕਤਾ ਨਹੀਂ ਹੁੰਦੀ ਉਹ ਨਹੀਂ ਆਉਣਗੇ ਉਹਦੇ ਵਿੱਚ। ਜਦੋਂ ਏਕਤਾ ਹੋਊਗੀ ਜਾਂ ਕੋਈ ਤਾਲਮੇਲਮਾ ਹੋਊਗਾ ਉਦੋਂ ਹੋਊਗਾ। ਇਹ ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਅਸੀਂ ਇਹਨੂੰ ਲਾਗੂ ਕਰਾਂਗੇ।
ਇੱਕ ਆ ਕਲੀਅਰ ਕਰਿਓ ਜੀ, ਇੱਕ ਪਰਿਵਾਰ ਬਾਹਰ ਖੜਾ ਹੈ, ਜਨਾਨੀਆਂ ਵੀ ਹੈ, ਬੰਦੇ ਵੀ ਹੈ, ਉਹ ਕਹਿੰਦੇ ਬਟਾਲੇ ਦੇ ਵਿੱਚ ਕਿਸਾਨ ਜਥੇਬੰਦੀ ਨਾਲ ਸੰਬੰਧਿਤ ਬੰਦਾ, ਉਹਨਾਂ ਨੇ ਉਸ ਦੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ। ਆਪ ਥੋੜਾ ਜਿਹਾ ਕਲੀਅਰ ਕਰੋ ਤੁਹਾਨੂੰ।
ਆਹ ਸਾਡੇ ਕੋਲੇ ਲਿਖਤੀ ਆਇਆ।
ਹਾਂਜੀ।
ਜਿਹੜੀ ਜਥੇਬੰਦੀ ਤੇ ਉਹਨਾਂ ਨੇ ਇਹ ਦੋਸ਼ ਲਾਇਆ ਉਹ ਅੱਜ ਡਾਕਟਰ ਦਰਸ਼ਨਪਾਲ ਵਿੱਚ ਸ਼ਾਮਲ ਨਹੀਂ। ਜਦੋਂ ਸਾਨੂੰ ਮਿਲਣਗੇ ਉਹਦੇ ਨਾਲ ਗੱਲ ਕਰਕੇ ਉਹ ਤੋਂ ਬਕਾਇਦਾ ਸਪਸ਼ਟੀਕਰਨ ਲੈ ਕੇ ਅਗਲੀ ਗੱਲ ਕਰਾਂਗੇ।
ਇਹ ਤੇ ਵੀ ਕਮੇਟੀ ਗਠਨ ਕਰੋਗੇ ਕਿ ਕੋਈ ਬਹੁਤ ਵੱਡਾ ਸੀਰੀਅਸ ਐਲੀਗੇਸ਼ਨ ਆ ਬੂਟਾ ਸਿੰਘ ਗੁਰਗਿੱਲ ਜੀ, ਕੋਈ ਛੋਟਾ ਮੋਟਾ ਐਲੀਗੇਸ਼ਨ ਸਾਢੇ ਚਾਰ ਕਿੱਲੇ
ਫੋਨ ਤੇ ਡਿਸਕਸ ਕਰ
ਸੁਣੋ ਯਾਰ।
ਤਕਰੀਬਨ ਪੰਜਾਹ ਲੱਖ ਤੋਂ ਵੱਧ ਜ਼ਮੀਨ ਦੀ ਕੀਮਤ ਆ, ਢਾਈ ਤਿੰਨ ਕਰੋੜ ਦੀ ਉਹ ਜ਼ਮੀਨ ਦੀ ਜਾਇਦਾਦ। ਕਿ ਦੂਜੇ ਮਸਲਿਆਂ ਤੇ ਕਮੇਟੀ ਬਣਦੀ ਆ ਕਿ ਇਹ ਜੇ ਬਹੁਤ ਵੱਡਾ ਸੀਰੀਅਸ ਐਲੀਗੇਸ਼ਨ ਕਿਤੇ ਲੱਗਦਾ ਹੈ?
ਦੇਖੋ, ਇੱਕ ਵਾਰ ਬਰਾਬਰ ਦੀ ਜਥੇਬੰਦੀ ਅਸੀਂ ਉਹਨੂੰ ਜਾਣ ਇਹਨਾਂ ਦਾ ਪੱਖ ਜਾਣ ਲਿਆ, ਇਹਨਾਂ ਨੇ ਜ਼ੋਰ ਨਾਲ ਰੱਖਤਾ, ਅਸੀਂ ਲਿਖਤੀ ਵੀ ਲੈ ਲਿਆ। ਇਹ ਅਸੀਂ ਉਹਨਾਂ ਨੂੰ ਭੇਜਾਂਗੇ, ਉਹਨਾਂ ਤੋਂ ਜਵਾਬ ਮੰਗਾਂਗੇ।
ਪਲੱਸ ਇੱਕ ਉਹਨਾਂ ਵੱਲੋਂ ਪੁਆਇੰਟ ਦਿੱਤਾ ਜਾ ਰਿਹਾ ਤੁਹਾਡੇ ਕਿਸਾਨ ਲੀਡਰ ਵੱਲੋਂ, ਕਹਿੰਦੇ ਕਹਿੰਦੇ ਜੇ ਤੁਸੀਂ ਦੁਬਾਰਾ ਇਸੇ ਤਰੀਕੇ ਸਾਡੀ ਜ਼ਮੀਨ ਤੇ ਆਏ ਤਾਂ ਅਸੀਂ ਐਸਕੇਐਮ ਦੇ ਨਾਲ ਧਰਨਾ ਪ੍ਰਦਰਸ਼ਨ ਕਰਾਂਗੇ ਇੱਥੇ। ਅਸੀਂ ਐਸਕੇਐਮ ਸਪੋਰਟ ਦੇ ਵਿੱਚ ਹੈਗੇ ਕੀ?
ਐਸਕੇਐਮ ਦਾ ਕੋਈ ਫੈਸਲਾ ਨਹੀਂ ਹੈ, ਇਹ ਕੱਲੀ ਕਹਿਰੀ ਜਥੇਬੰਦੀ ਦਾ ਹੋ ਜਾਂਦਾ। ਭਈ ਕਈ ਵਾਰ ਪਹਿਲਾਂ ਹੋਰ ਵੀ ਆਏ ਨੇ ਲੁਧਿਆਣੇ, ਸਾਡੀ ਜਥੇਬੰਦੀ ਦਾ ਆਇਆ ਸੀ, ਇਹ ਕੋਈ ਫੈਸਲਾ ਨਹੀਂ ਇਸ
ਆ ਹੀ ਗਏ ਆ ਜੀ, ਇਹਨਾਂ ਨੂੰ ਸੁਣ ਵੀ
ਸੁਣ ਲਿਆ ਜੀ, ਅਸੀਂ ਲਿਖਤੀ ਵੀ ਲੈ ਲਿਆ, ਸੁਣ ਚੁੱਕੇ।
ਇਹਦਾ ਇੰਡੀਵਿਜੂਅਲਸ ਮਸਲੇ ਬਹੁਤ ਆਉਂਦੇ ਰਹਿੰਦੇ ਨੇ, ਇਹਦਾ ਮਤਲਬ ਇਹ ਥੋੜ੍ਹਾ ਵੀ ਐਸਕੇਐਮ ਉਹਨਾਂ ਤੇ ਕਰਦੀ
ਝੰਡੇ ਲੈ ਕੇ ਪਿੱਛੇ ਬੈਠੇ ਨੇ ਉਹ
ਮਸਲਾ ਲੈ ਲਿਆ ਥੋੜਾ, ਅਸੀਂ ਵਿਚਾਰੀ ਜਾਂਦੇ।
ਪੀੜਤ ਸਾਹਮਣੇ ਖੜੀ ਆ, ਪੀੜਤ ਪਰਿਵਾਰ ਦੇ ਸਾਹਮਣੇ ਖੜਾ ਜੀ।
ਕੋਈ ਵਧੀਆ ਸਵਾਲ ਕਰੋ ਯਾਰ।
ਅਸੀਂ ਇਹਨਾਂ ਦੀ ਬੇਨਤੀ ਸੁਣੀ ਹੈ, ਰਿਟਰਨ ਵੀ ਲੈ ਲਿਆ, ਹੋਰ ਦੱਸੋ ਕੀ ਕਰੀਏ ਅਸੀਂ? ਬੰਦਾ ਹਾਜ਼ਰ ਨਹੀਂ ਹੈ।
ਸੁਣਨ ਤੋਂ ਬਾਅਦ ਉਹਦੇ ਤੋਂ ਲਿਖਤੀ ਲੈ ਲਿਆ, ਉਹ ਤੇ ਵਿਚਾਰਾਂਗੇ।
ਆ ਦੂਸਰਾ ਇੱਕ ਹੋਰ ਹੈ।
ਆ ਸੁਣੋ ਸੁਣੋ ਜੀ।
ਲੈ ਲਿਆ, ਉੱਤੇ ਗੌਰ ਕਰਾਂਗੇ।
ਪਰਮ ਪ੍ਰਮੁੱਖ ਮੁੱਦਾ ਇੱਕ ਹੋਰ ਹੈ, ਜਿਹੜਾ ਇੱਕ ਭੂੰਦੜੀ ਆ ਪਿੰਡ ਇੱਥੇ ਲੁਧਿਆਣੇ ਦੇ ਵਿੱਚ, ਉੱਥੇ ਇੱਕ ਕਿਹੜੀ ਫੈਕਟਰੀ ਆ ਉਹ?
ਗੈਸ ਗੈਸ ਫੈਕਟਰੀਆਂ, ਕੈਂਸਰ ਗੈਸ ਫੈਕਟਰੀਆਂ ਉਹ।
ਗੈਸ ਹਾਂ, ਕੈਂਸਰ ਗੈਸ ਫੈਕਟਰੀ ਉਹ ਤੇ ਲੰਮੇ ਚਿਰ ਤੋਂ ਚੱਲਦਾ, ਹੋਰ ਵੀ ਥਾਂ ਥਾਂ ਚੱਲ ਰਿਹਾ। ਜਿੱਥੇ ਵੀ ਮਤਲਬ ਲੋਕ ਵਿਰੋਧੀ ਕੋਈ ਫੈਕ ਲੱਗੂਗੀ ਫੈਕਟਰੀ, ਲੋਕਾਂ ਦੇ ਵਿਰੋਧ 'ਚ ਜਾਂਦਾ ਹੋਵੇ, ਜਿਵੇਂ ਉਹ ਜੀਰੇ ਵਾਲੀ ਫੈਕਟਰੀ ਦਾ ਸੀ, ਉੱਥੇ ਲਾਜ਼ਮੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਲੜਾਂਗੇ।
ਇੱਕ ਜਿਹੜਾ ਪੰਜ ਤਰੀਕ ਨੂੰ ਪੰਜ ਤਰੀਕ ਨੂੰ ਪ੍ਰਦਰਸ਼ਨ ਕਰ ਰਹੇ ਹੋ, ਰਾਜੇਵਾਲ ਸਾਹਿਬ ਕਾਫੀ ਮੁੱਦਾ ਚੱਕਦੇ ਹੁੰਦੇ ਪਾਣੀਆਂ ਦਾ, ਇਹ ਪਾਣੀਆਂ ਦੇ ਮੰਗਾਂ ਵੀ ਸ਼ਾਮਲ ਇਸ ਦੇ ਵਿੱਚ?
ਬਾਕੀ ਹੋਰ ਕੋਈ ਸਵਾਲ ਕਰ ਲਓ
ਉਹ ਗਾਂਹ ਕਰਾਂਗੇ ਜੁਲਾਈ 'ਚ।
ਇਹ ਅਸੀਂ ਇੱਕ ਕਮੇਟੀ ਬਣਾਈ ਆ, ਉਹ ਕਮੇਟੀ ਮਤਲਬ ਛਾਂਟੂਗੀ ਸਾਰੇ ਮੁੱਦੇ ਕਿਹੜੇ ਕਿਹੜੇ ਹੋਣਗੇ ਤੇ ਪਾਣੀ ਵਾਲਾ ਮੁੱਦਾ ਵੀ ਉਹਦੇ ਵਿੱਚ ਹੈਗਾ, ਕਿਸ ਢੰਗ ਨਾਲ ਲੈਣਾ ਉਹ ਉਹ ਕਮੇਟੀ ਬਣਾਈ ਆ ਪੰਜ ਮੈਂਬਰੀ, ਉਹਦਾ ਪੂਰਾ ਮਤਲਬ ਮੰਗ ਪੱਤਰ ਤਿਆਰ ਕਰਕੇ, ਮੰਗ ਚਾਰਟਰ ਤਿਆਰ ਕਰਕੇ।
ਜਿਵੇਂ ਦਿੱਲੀ ਜਿਵੇਂ ਦਿੱਲੀ 'ਚ ਅੰਦੋਲਨ ਚੱਲਿਆ ਸੀ, ਉਵੇਂ ਦਾ ਹੀ ਹੋਵੇਗਾ ਅੰਦੋਲਨ, ਵੱਡਾ ਵੱਡਾ ਹੀ ਹੋਏਗਾ?
ਦੇਖੋ, ਇਹ ਅਸੀਂ ਜਿੱਦੇ ਸੱਤ ਪੰਜ ਤਰੀਕ ਨੂੰ ਆਪਾਂ ਉੱਥੇ ਮੀਟਿੰਗ ਕਰਾਂਗੇ, ਉਹਦੇ 'ਚ ਦੱਸਾਂਗੇ ਤੁਹਾਨੂੰ।
ਸਮੇਂ ਦੇ ਮੁਤਾਬਕ, ਸਮੇਂ ਮੁਤਾਬਕ ਹੀ ਹੋ ਸਕਦਾ
ਨਹੀਂ,
ਇੱਕ ਵਾਰ
ਜੀ।
ਪਹਿਲਾਂ ਕੋਈ ਰਣਨੀਤੀ ਤਾਂ ਬਣਾਓਗੇ ਨਾ ਕਿ ਆ ਕੇ ਤੁਹਾਨੂੰ ਭੈੜੀ ਹੋਊਗੀ।
ਜਦੋਂ ਅਸੀਂ ਤੁਹਾਨੂੰ ਕਹਿ ਤਾ ਕਿ ਹਜ਼ਾਰਾਂ ਟਰਾਲੀ ਜਾ ਰਹੀ ਆ, ਰਾਸ਼ਨ ਲੈ ਕੇ ਜਾ ਰਹੇ ਆ, ਆਪਣੇ ਆਪ 'ਚ ਤੁਸੀਂ ਬੁੱਝੋ, ਲੰਬਾ ਮੋਰਚਾ ਕਹਿਤਾ ਅਸੀਂ ਤੁਹਾਨੂੰ।
ਚਲੋ, ਮਾਨਸਾ ਸਾਹਿਬ ਦਾ ਬਿਆਨ ਸੀਗਾ, ਕਹਿੰਦੇ ਕਹਿੰਦੇ ਕਾਫੀ ਲੰਬਾ ਸਮੇਂ ਬਾਅਦ ਇਹੋ ਜਿਹਾ ਅੰਦੋਲਨ ਹੁੰਦਾ ਹੈ, ਓਡਾ ਵੱਡਾ ਅੰਦੋਲਨ ਤਾਂ ਕਹਿੰਦੇ ਨਹੀਂ ਹੋ ਸਕਦਾ ਹੁੰਦਾ।